ਅੱਜ ਹੈਬਰੋਨ ਵਿੱਚ ਕੁਝ ਇਜ਼ਰਾਈਲੀ ਬਜ਼ੁਰਗ ਆਏ ਹਨ ਅਤੇ ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਨ।
ਮੈਂ ਸੁਣਨਾ ਚਾਹੁੰਦਾ ਹਾਂ ਕਿ ਇਹ ਲੋਕ ਕੀ ਕਹਿਣਾ ਚਾਹੁੰਦੇ ਹਨ।
ਕੁਝ ਸਾਲ ਪਹਿਲਾਂ ਜਦੋਂ ਸ਼ਾਉਲ ਸਾਡਾ ਰਾਜਾ ਸੀ, ਅਸੀਂ ਜਾਣਦੇ ਹਾਂ ਕਿ ਉਹ ਤੂੰ ਹੀ ਹੈ ਜਿਸ ਨੇ ਇਜ਼ਰਾਈਲੀ ਸੈਨਾ ਦੀ ਅਗਵਾਈ ਕੀਤੀ ਸੀ। ਦਾਊਦ, ਅਸੀਂ ਤੇਰੇ ਨਾਲ ਇੱਕ ਸਮਝੌਤਾ ਕਰਨ ਆਏ ਹਾਂ ਅਤੇ ਆਪਣੇ ਅਗੁਵੇ ਦੇ ਰੂਪ ਵਿੱਚ ਤੇਰਾ ਅਭਿਸ਼ੇਕ ਕਰਨਾ ਚਾਹੁੰਦੇ ਹਾਂ।
ਤੇ ਆਖਿਰ ਇਹ ਹੋ ਹੀ ਗਿਆ। ਸ਼ਮੂਏਲ ਦੇ ਸ਼ਬਦ ਜੋ ਉਹਨੇ ਕਾਫੀ ਦੇਰ ਪਹਿਲਾਂ ਕਹੇ ਸੀ, ਆਖਿਰ ਉਹ ਸੱਚ ਸਾਬਿਤ ਹੋ ਹੀ ਗਏ।
ਤੇਰਾ ਕੀ ਮਤਲਬ ਹੈ? ਤੂੰ ਸੈਮੂਅਲ ਦੀ ਗੱਲ ਕਿਉਂ ਕਰ ਰਿਹਾ ਹੈ?
ਤੁਹਾਨੂੰ ਸੈਮੂਅਲ ਦੇ ਬਾਰੇ ਇਹ ਯਾਦ ਹੋਏਗਾ, ਛੋਟੇ ਹੁੰਦੇ ਤੋਂ ਹੀ ਉਹ ਏਲੀ ਮਹਾਯਾਜਕ ਦੀ ਅਧੀਨਤਾ ਦੇ ਵਿੱਚ ਪਰਮੇਸ਼ਵਰ ਦੀ ਸੇਵਾ ਕਰਦਾ ਸੀ। ਉਹਨਾਂ ਦਿਨਾਂ ਵਿੱਚ ਪਰਮੇਸ਼ਵਰ ਦਾ ਵਚਨ ਬਹੁਤ ਮੁਸ਼ਕਲ ਸੀ। ਏਲੀ ਦੀਆਂ ਅੱਖਾਂ ਧੁੰਦਲੀਆਂ ਹੋਣ ਲੱਗੀਆਂ ਸੀ, ਇਸ ਲਈ ਉਹ ਸਾਫ਼ ਨਹੀਂ ਦੇਖ ਸਕਦਾ ਸੀ। ਇੱਕ ਸ਼ਾਮ ਏਲੀ ਆਪਣੀ ਜਗ੍ਹਾ ਤੇ ਲੇਟਿਆ ਹੋਇਆ ਸੀ ਅਤੇ ਪਰਮੇਸ਼ਵਰ ਦਾ ਦੀਵਾ ਹਜੇ ਬੁਝਿਆ ਨਹੀਂ ਸੀ। ਸੈਮੂਅਲ ਵੀ ਲੇਟਿਆ ਹੋਇਆ ਸੀ ਅਤੇ ਕੋਲ ਪਰਮੇਸ਼ਵਰ ਦਾ ਸੰਦੂਕ ਸੀ। ਪਰਮੇਸ਼ਵਰ ਨੇ ਸੈਮੂਅਲ ਨੂੰ ਪੁਕਾਰਿਆ।
ਸੈਮੂਅਲ!
ਮੈਂ ਇੱਥੇ ਹਾਂ।
ਫਿਰ ਸੈਮੂਅਲ ਦੌੜ ਕੇ ਏਲੀ ਮਹਾਯਾਜਕ ਦੇ ਕੋਲ ਗਿਆ ਅਤੇ ਕਿਹਾ,
ਮੈਂ ਇੱਥੇ ਹਾਂ, ਕੀ ਤੁਸੀਂ ਮੈਨੂੰ ਬੁਲਾਇਆ?
ਮੈਂ ਤੈਨੂੰ ਨਹੀਂ ਸੱਦਿਆ, ਵਾਪਸ ਜਾ ਤੇ ਲੇਟ ਜਾ।
ਪਰਮੇਸ਼ਵਰ ਨੇ ਫਿਰ ਆਵਾਜ਼ ਦਿੱਤੀ,
ਸੈਮੂਅਲ!
ਇਸ ਲਈ ਸ਼ਮੂਏਲ ਉੱਠ ਬੈਠਾ ਅਤੇ ਫਿਰ ਏਲੀ ਦੇ ਕੋਲ ਗਿਆ।
ਮੈਂ ਇੱਥੇ ਹਾਂ ਅਤੇ ਮੈਂ ਪੱਕਾ ਕਹਿ ਸਕਦਾ ਹਾਂ ਕਿ ਤੁਸੀਂ ਮੈਨੂੰ ਸੱਦਿਆ।
ਮੈਂ ਤੈਨੂੰ ਨਹੀਂ ਸੱਦਿਆ, ਮੇਰੇ ਬੱਚੇ, ਹੁਣ ਜਾ, ਵਾਪਸ ਜਾ ਤੇ ਲੇਟ ਜਾ।
ਸੈਮੂਅਲ ਹਜੇ ਤੱਕ ਪਰਮੇਸ਼ਵਰ ਨੂੰ ਨਹੀਂ ਜਾਣਦਾ ਸੀ। ਪਰਮੇਸ਼ਵਰ ਦਾ ਵਚਨ ਉਹਦੇ ਉੱਤੇ ਹਜੇ ਤੱਕ ਪ੍ਰਕਾਸ਼ ਨਹੀਂ ਹੋਇਆ ਸੀ। ਫਿਰ ਪਰਮੇਸ਼ਵਰ ਨੇ ਤੀਜੀ ਵਾਰ ਸੈਮੂਅਲ ਨੂੰ ਆਵਾਜ਼ ਦਿੱਤੀ, ਇਸ ਲਈ ਸੈਮੂਅਲ ਉੱਠਿਆ ਅਤੇ ਏਲੀ ਕੋਲ ਚਲਾ ਗਿਆ।
ਮੈਂ ਇੱਥੇ ਹਾਂ, ਤੁਸੀਂ ਹੀ ਮੈਨੂੰ ਆਵਾਜ਼ ਦਿੱਤੀ ਹੈ।
ਤਦ ਏਲੀ ਮਹਾਯਾਜਕ ਸਮਝ ਗਿਆ ਕਿ ਪਰਮੇਸ਼ਵਰ ਹੀ ਹੈ ਜੋ ਸੈਮੂਅਲ ਨੂੰ ਪੁਕਾਰ ਰਿਹਾ ਸੀ।
ਸੈਮੂਅਲ, ਤੂੰ ਵਾਪਸ ਜਾ ਤੇ ਲੇਟ ਜਾ। ਜੇ ਹੁਣ ਉਹ ਤੈਨੂੰ ਆਵਾਜ਼ ਦੇਵੇ ਤਾਂ ਤੂੰ ਬਸ ਇੰਨਾ ਕਹੀਂ, ਪ੍ਰਭੂ ਬੋਲ, ਕਿਉਂ ਜੋ ਤੇਰਾ ਦਾਸ ਸੁਣਦਾ ਹੈ।
ਫਿਰ ਸੈਮੂਅਲ ਵਾਪਿਸ ਚਲਾ ਗਿਆ ਅਤੇ ਆਪਣੀ ਜਗ੍ਹਾ ਲੇਟ ਗਿਆ। ਪ੍ਰਭੂ ਆਇਆ ਅਤੇ ਸੈਮੂਅਲ ਦੇ ਕੋਲ ਖੜ੍ਹਾ ਹੋ ਗਿਆ ਅਤੇ ਉਸਨੇ ਪਹਿਲੇ ਵਕਤ ਸੈਮੂਅਲ ਨੂੰ ਆਵਾਜ਼ ਦਿੱਤੀ।
ਸੈਮੂਅਲ! ਸੈਮੂਅਲ!
ਪ੍ਰਭੂ ਬੋਲ, ਕਿਉਂ ਜੋ ਤੇਰਾ ਦਾਸ ਸੁਣਦਾ ਹੈ।
ਵੇਖ, ਮੈਂ ਇਜ਼ਰਾਈਲ ਵਿੱਚ ਇੱਕ ਕੰਮ ਕਰਨ ਜਾ ਰਿਹਾ ਹਾਂ। ਜਦੋਂ ਕੋਈ ਉਸ ਨੂੰ ਸੁਣੇਗਾ, ਉਸ ਦੇ ਉਹਦੇ ਦੋਨਾਂ ਕੰਨਾਂ ਵਿੱਚ ਸੰਨਾਟਾ ਛਾ ਜਾਏਗਾ। ਉਸ ਦਿਨ ਏਲੀ ਦੇ ਵਿਰੁੱਧ ਮੈਂ ਆਪਣਾ ਨਿਆਂ ਕਰਾਂਗਾ ਅਤੇ ਜੋ ਕੁਝ ਮੈਂ ਉਹਦੇ ਘਰਾਣੇ ਦੇ ਬਾਰੇ ਕਿਹਾ ਹੈ, ਉਹਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਕਰਾਂਗਾ। ਤੂੰ ਮੇਰੇ ਦਾਸ ਏਲੀ ਨੂੰ ਦੱਸ ਕਿ ਮੈਂ ਉਹਦੇ ਘਰਾਣੇ ਦੇ ਪਾਪਾਂ ਦੇ ਕਰਕੇ ਉਸ ਦਾ ਨਿਆਂ ਹਮੇਸ਼ਾ ਵਾਸਤੇ ਕਰਨ ਵਾਲਾ ਹਾਂ, ਇਹੋ ਜਿਹਾ ਪਾਪ ਜਿਹਦੇ ਬਾਰੇ ਉਹ ਜਾਣਦਾ ਸੀ, ਕਿਉਂ ਜੋ ਉਹਦੇ ਪੁੱਤਰਾਂ ਨੇ ਪਰਮੇਸ਼ਰ ਦੀ ਨਿੰਦਾ ਕੀਤੀ ਹੈ ਅਤੇ ਏਲੀ ਨੇ ਉਹਨਾਂ ਨੂੰ ਇੰਜ ਕਰਦੇ ਰੋਕਿਆ ਨਹੀਂ। ਇਸ ਲਈ ਮੈਂ ਏਲੀ ਦੇ ਘਰਾਣੇ ਲਈ ਸਹੁੰ ਖਾਧੀ ਹੈ ਕਿ ਏਲੀ ਦੇ ਘਰਾਣੇ ਦਾ ਪਾਪ ਨਾ ਤੇ ਕਦੇ ਮੇਲ ਬਲੀ ਤੋਂ ਮਾਫ ਹੋਵੇਗਾ ਤੇ ਨਾ ਅੰਨ ਬਲੀ ਤੋਂ।
ਤਦ ਸੈਮੂਅਲ ਤੜਕਾ ਹੋਣ ਤੱਕ ਲੇਟਿਆ ਰਿਹਾ। ਫਿਰ ਜਾ ਕੇ ਉਸਨੇ ਪਰਮੇਸ਼ਵਰ ਦੇ ਭਵਨ ਦੇ ਦਰਵਾਜ਼ੇ ਖੋਲ੍ਹੇ। ਪਰ ਸੈਮੂਅਲ ਏਲੀ ਨੂੰ ਉਸਨੇ ਦਰਸ਼ਨ ਦੇ ਬਾਰੇ ਦੱਸਣ ਤੋਂ ਡਰਦਾ ਸੀ ਜੋ ਉਸਨੂੰ ਪ੍ਰਭੂ ਦਾ ਦੁਆਰਾ ਮਿਲਿਆ ਸੀ। ਫਿਰ ਵੀ ਏਲੀ ਨੇ ਸੈਮੂਅਲ ਨੂੰ ਬੁਲਾਇਆ ਅਤੇ ਕਿਹਾ,
ਸੈਮੂਅਲ ਮੇਰੇ ਬੱਚੇ, ਪਰਮੇਸ਼ਰ ਨੇ ਤੈਨੂੰ ਕੀ ਸੰਦੇਸ਼ ਦਿੱਤਾ? ਤੂੰ ਮੇਰੇ ਤੋਂ ਕੁਝ ਨਾ ਲੁਕਾ। ਜੇ ਤੂੰ ਮੇਰੇ ਤੋਂ ਕੁਝ ਲੁਕਾਵੇਂਗਾ ਤੇ ਪਰਮੇਸ਼ਰ ਤੇਰਾ ਨਿਆਂ ਕੜਾਈ ਨਾਲ ਕਰੇਗਾ।
ਤਦ ਸੈਮੂਅਲ ਨੇ ਏਲੀ ਨੂੰ ਉਸਦੇ ਘਰਾਣੇ ਨਾਲ ਸੰਬੰਧਿਤ ਹਰ ਗੱਲ ਦੱਸ ਦਿੱਤੀ ਜਿਹੜੀ ਪਰਮੇਸ਼ਵਰ ਨੇ ਉਸਦੇ ਬਾਰੇ ਕਹੀ ਸੀ। ਸੈਮੂਅਲ ਨੇ ਕੋਈ ਵੀ ਗੱਲ ਏਲੀ ਤੋਂ ਨਹੀਂ ਲੁਕਾਈ। ਏਲੀ ਨੇ ਸੈਮੂਅਲ ਦੀਆਂ ਸਾਰੀਆਂ ਗੱਲਾਂ ਸੁਣੀਆਂ ਅਤੇ ਤਦ ਉਸਨੇ ਗੰਭੀਰ ਹੋ ਕੇ ਕਿਹਾ,
ਪਰਮੇਸ਼ਰ ਨੂੰ ਜੋ ਕੁਝ ਚੰਗਾ ਲੱਗਦਾ ਹੈ, ਉਹ ਉਸ ਨੂੰ ਹਮੇਸ਼ਾ ਕਰਦਾ ਹੈ।
ਸੈਮੂਅਲ ਲਗਾਤਾਰ ਵੱਧਦਾ ਗਿਆ ਅਤੇ ਮੰਦਰ ਵਿੱਚ ਸੇਵਾ ਕਰਦਾ ਰਿਹਾ ਅਤੇ ਪਰਮੇਸ਼ਵਰ ਉਹਦੇ ਨਾਲ ਸੀ। ਸੈਮੂਅਲ ਦੀ ਕੋਈ ਵੀ ਭਵਿੱਖਬਾਣੀ ਨਿਸਫਲ ਨਹੀਂ ਹੁੰਦੀ ਸੀ। ਉੱਤਰ ਤੋਂ ਦੱਖਣ ਤੱਕ ਸਾਰੇ ਇਜ਼ਰਾਈਲੀ ਨੇ ਇਹ ਜਾਣ ਲਿਆ ਸੀ ਕਿ ਸੈਮੂਅਲ ਪਰਮੇਸ਼ਵਰ ਦਾ ਨਬੀ ਹੋਣ ਵਾਸਤੇ ਠਹਿਰਾਇਆ ਗਿਆ ਸੀ। ਇਹ ਸ਼ੀਲੋ ਨਾਮਕ ਜਗ੍ਹਾ ਸੀ ਜਿੱਥੇ ਪਰਮੇਸ਼ਵਰ ਨੇ ਇੱਕ ਦਰਸ਼ਨ ਦੇ ਦੁਆਰਾ ਆਪਣੇ ਆਪ ਨੂੰ ਸ਼ਮੂਏਲ ਉੱਤੇ ਪ੍ਰਗਟ ਕੀਤਾ ਸੀ।
ਹਾਂ, ਅਸੀਂ ਮਹਾਨ ਭਵਿੱਖਵਕਤਾ ਸੈਮੂਅਲ ਦੇ ਬਾਰੇ ਜਾਣਦੇ ਹਾਂ ਅਤੇ ਇੱਥੋਂ ਤੱਕ ਕਿ ਸਾਨੂੰ ਇਹ ਪਤਾ ਹੈ ਕਿ ਕਿਵੇਂ ਉਸਨੇ ਸ਼ਾਉਲ ਦਾ ਅਭਿਸ਼ੇਕ ਕੀਤਾ ਸੀ, ਜਿਹੜਾ ਇਜ਼ਰਾਈਲ ਦਾ ਪਹਿਲਾ ਪਾਤਸ਼ਾਹ ਸੀ। ਪਰ ਤੂੰ ਕਿਉਂ ਸੈਮੂਅਲ ਦੇ ਬਾਰੇ ਦੱਸ ਰਿਹਾ ਹੈ, ਜਦ ਕਿ ਉਹ ਹੁਣ ਸਾਡੇ ਵਿੱਚ ਨਹੀਂ ਹੈ?
ਕਿਉਂ ਜੋ ਉਹ ਸੈਮੂਅਲ ਹੀ ਸੀ ਜੋ ਸ਼ਾਉਲ ਦੇ ਰਾਜ ਵਿੱਚ ਬੜੇ ਸਾਲ ਪਹਿਲਾਂ ਮੇਰੇ ਪਿਓ ਦੇ ਘਰ ਆਇਆ ਸੀ ਅਤੇ ਭਵਿੱਖ ਦਾ ਰਾਜਾ ਬਣਨ ਵਾਸਤੇ ਉਸਨੇ ਗੁਪਤ ਰੀਤੀ ਨਾਲ ਮੈਨੂੰ ਮਸਹ ਕੀਤਾ ਸੀ। ਇਸ ਦੇ ਕਈ ਸਾਲ ਬਾਅਦ ਜਦੋਂ ਮੈਂ ਸ਼ਾਉਲ ਰਾਜਾ ਦੇ ਡਰ ਤੋਂ ਭੱਜਿਆ ਅਤੇ ਮੈਨੂੰ ਆਪਣੇ ਜੀਵਨ ਦੀ ਚਿੰਤਾ ਸੀ, ਉਸ ਵਕਤ ਮੈਨੂੰ ਇਸ ਗੱਲ ਦਾ ਸ਼ੱਕ ਸੀ ਕਿ ਸੈਮੂਅਲ ਦੇ ਵਚਨ ਸੱਚੇ ਹੋਣਗੇ ਜਾਂ ਨਹੀਂ। ਪਰ ਅੱਜ ਤੁਸੀਂ ਲੋਕ ਮੈਨੂੰ ਆਪਣੇ ਰਾਜਾ ਬਣਾਉਣ ਵਾਸਤੇ ਇੱਕ ਵਾਚਾ ਲੈ ਕੇ ਆਏ ਹੋ। ਇਹ ਗੱਲ ਸੱਚ ਹੈ ਕਿ ਪਰਮੇਸ਼ਵਰ ਨੇ ਸੈਮੂਅਲ ਦੀ ਕਿਸੇ ਵੀ ਭਵਿੱਖਬਾਣੀ ਨੂੰ ਨਿਸਫਲ ਨਹੀਂ ਕੀਤਾ। ਹੁਣ ਪਰਮੇਸ਼ਵਰ ਨੇ ਮੇਰੇ ਬਾਰੇ ਸੈਮੂਅਲ ਦੇ ਸਾਰੇ ਵਚਨਾਂ ਨੂੰ ਪੂਰਾ ਕੀਤਾ ਹੈ। ਇਸ ਲਈ ਸੈਮੂਅਲ ਨੇ ਆਪਣੀ ਜਵਾਨੀ ਦੇ ਦਿਨਾਂ ਵਿੱਚ ਪਰਮੇਸ਼ਵਰ ਨੂੰ ਕਿਹਾ ਸੀ, ਮੈਂ ਤੁਹਾਨੂੰ ਕਹਿਣਾ ਹਾਂ, ਪ੍ਰਭੂ ਬੋਲ, ਕਿਉਂ ਜੋ ਤੇਰਾ ਦਾਸ ਦਾਊਦ ਸੁਣਦਾ ਹੈ। ਮੈਨੂੰ ਦੱਸ ਪ੍ਰਭੂ ਕਿ ਮੈਂ ਕਿਵੇਂ ਰਾਜਾ ਦੇ ਰੂਪ ਵਿੱਚ ਇਜ਼ਰਾਈਲੀ ਲੋਕਾਂ ਦੀ ਅਗਵਾਈ ਕਰ ਸਕਦਾ ਹਾਂ।
ਰਾਜਾ ਦਾਊਦ।